ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਵਸ ਦੇ ਉੱਤੇ ਸੰਗਰੂਰ ਵਿਖੇ ਅੱਜ ਗੱਤਕਾ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਇਸ ਗੱਤਕਾ ਖੇਡ ਦੇ ਦੌਰਾਨ ਇੱਕ ਸਿੱਖ ਨੌਜਵਾਨ ਨੂੰ ਅੱਗ ਲੱਗ ਜਾਂਦੀ ਹੈ। ਦਰਅਸਲ ਗੱਤਕਾ ਖੇਡਣ ਦੇ ਲਈ ਇਹ ਸਿੱਖ ਨੌਜਵਾਨ ਪੈਟਰੋਲ ਦੀ ਬੋਤਲ ਦੇ ਨਾਲ ਇੱਕ ਸਰਕਲ ਬਣਾ ਰਿਹਾ ਸੀ ਤੇ ਸਰਕਲ ਬਣਾਉਂਦੇ ਸਾਰ ਨੌਜਵਾਨ ਨੂੰ ਜਿਹੜੇ ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ। ਪੂਰੀ ਤਰ੍ਹਾਂ ਨੌਜਵਾਨ ਝੁਲਸ ਜਾਂਦਾ ਹੈ। ਮੌਕੇ ਤੇ ਲਗਭਗ 150 ਤੋਂ ਵੱਧ ਮੌਜੂਦ ਲੋਕ ਹੁੰਦੇ ਨੇ, ਗੱਤਕਾ ਦੇਖਣ ਦੇ ਲਈ ਆਏ ਸਨ। ਨੌਜਵਾਨ ਨੂੰ ਮੌਕੇ ਤੇ ਬਾਲ-ਬਾਲ ਬਚਾਇਆ ਜਾਂਦਾ ਹੈ ਤੇ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਜਾਂਦਾ ਹੈ। ਪੰਜਾਬ ਦੇ ਸੰਗਰੂਰ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਜਿੱਥੇ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਗਰ ਕੀਰਤਨ ਦੌਰਾਨ ਗੱਤਕਾ ਕਰਦੇ ਹੋਏ ਸਿੱਖ ਨੌਜਵਾਨ ਅੱਗ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ। ਅੱਗ ਲੱਗਦੇ ਹੀ ਨੌਜਵਾਨ ਜਿਹੜਾ ਹੈ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਘਟਨਾ ਤੋਂ ਬਾਅਦ ਗੱਤਕਾ ਦੇਖਣ ਆਏ ਲੋਕਾਂ ਦੇ ਵਿੱਚ ਵੀ ਹਫੜਾ ਤਫੜੀ ਮਚ ਜਾਂਦੀ ਹੈ। ਤੁਰੰਤ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਨੌਜਵਾਨ ਨੂੰ ਜਿਹੜਾ ਹੈ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਨੌਜਵਾਨ ਦੇ ਕੱਪੜੇ ਜਿਹੜੇ ਆ ਪੂਰਨ ਤੌਰ ਦੇ ਉੱਤੇ ਜਲ ਜਾਂਦੇ ਨੇ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਪੂਰਨ ਤੌਰ ਤੇ ਨੌਜਵਾਨ ਸੁਰੱਖਿਅਤ ਹੈ। ਸੀਸੀਟੀਵੀ ਦੇ ਵਿੱਚ ਵੀ ਤਸਵੀਰਾਂ ਜਿਹੜੀਆਂ ਹੈ ਉਹ ਕੈਦ ਹੋ ਜਾਂਦੀਆਂ ਨੇ। ਦਰਅਸਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਗਰ ਕੀਰਤਨ ਦੇ ਦੌਰਾਨ ਸੰਗਰੂਰ ਦੇ ਵਿੱਚ ਸਿੱਖ ਜਥੇਬੰਦੀਆਂ ਵੀ ਸ਼ਾਮਿਲ ਹੋਈਆਂ ਸਨ। ਇਸ ਦੌਰਾਨ ਗੱਤਕਾ ਨੌਜਵਾਨ ਕਰ ਰਹੇ ਸਨ। ਗੱਤਕਾ ਦੇਖਣ ਆਏ ਲਗਭਗ 150 ਤੋਂ ਵੱਧ ਲੋਕ ਮੌਜੂਦ ਸਨ। ਗੱਤਕਾ ਖੇਡਣ ਦੇ ਲਈ ਸਿੱਖ ਨੌਜਵਾਨ ਬੋਤਲ ਦੇ ਵਿੱਚ ਪੈਟਰੋਲ ਭਰ ਕੇ ਲੈ ਕੇ ਆਏ ਸੀ ਤਾਂ ਜੋ ਉਹ ਸਰਕਲ ਬਣਾ ਸਕੇ ਤੇ ਉਸ ਸਰਕਲ ਦੇ ਵਿੱਚ ਗੱਤਕਾ ਖੇਡ ਸਕੇ, ਪਰ ਇਸ ਸਰਕਲ ਤੋਂ ਪਹਿਲਾਂ ਹੀ ਸਿੱਖ ਨੌਜਵਾਨ ਜਿਹੜਾ ਹੈ ਉਹ ਬੁਰੀ ਤਰ੍ਹਾਂ ਨਾਲ ਝੁਲਸ ਜਾਂਦਾ ਹੈ। ਪੈਟਰੋਲ ਨੇ ਅਚਾਨਕ ਜਿਹੜੀ ਹੈ ਉਸ ਨੂੰ ਅੱਗ ਲੱਗ ਜਾਂਦੀ ਹੈ ਤੇ ਅੱਗ ਸਰੀਰ ਤੱਕ ਨੌਜਵਾਨ ਦੇ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਉਹ ਤੜਪਣ ਲੱਗ ਪੈਂਦਾ ਹੈ ਤੇ ਭੀੜ ਵਿੱਚ ਜਿਹੜਾ ਹਾਹਾਕਾਰ ਮਚ ਜਾਂਦਾ ਹੈ। ਭੀੜ ਇੱਧਰ ਉੱਧਰ ਭੱਜਣ ਲੱਗ ਪੈਂਦੀ ਹੈ। ਕੁਝ ਨੌਜਵਾਨਾਂ ਦੇ ਵੱਲੋਂ ਉਸ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਦੇ ਜਿਹੜੇ ਹੈ ਮੌਕੇ ਤੇ ਅੱਗ ਬੁਝਾਈ ਜਾਂਦੀ ਹੈ ਤੇ ਕੱਪੜਿਆਂ ਨਾਲ ਉਸ ਨੂੰ ਲਪੇਟਣ ਦੀ ਕੋਸ਼ਿਸ਼ ਹੁੰਦੀ ਹੈ। ਨੌਜਵਾਨ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾ ਦਿੱਤਾ ਗਿਆ, ਜਿੱਥੇ ਕਿ ਡਾਕਟਰਾਂ ਦਾ ਕਹਿਣਾ ਹੈ ਕਿ ਨੌਜਵਾਨ ਦੇ ਸਰੀਰ ਦੇ ਉੱਤੇ ਜਿਹੜੀ ਹੈ ਥੋੜ੍ਹੀ ਬਹੁਤੀ ਜਲਨ ਹੋਈ ਹੈ। ਨੌਜਵਾਨ ਨੂੰ ਹਾਲਾਂਕਿ ਬਚਾ ਲਿਆ ਜਾਂਦਾ ਹੈ। ਮੌਜੂਦ ਨਿਹੰਗ ਸਿੰਘ ਉਸਦੇ ਸਰੀਰ ਦੇ ਉੱਤੇ ਅੱਗ ਬੁਝਾਉਣ ਦਾ ਕੰਮ ਕਰਦੇ। ਘਟਨਾ ਦੇ ਵਿੱਚ ਨੌਜਵਾਨ ਜਿਹੜੀ ਹੈ ਜ਼ਿਆਦਾ ਗੰਭੀਰ ਚੋਟਾਂ ਜਿਹੜੀਆਂ ਸੱਟਾਂ ਨਹੀਂ ਲੱਗੀਆਂ ਨੇ। ਤਾਂ ਜਿਸ ਤਰੀਕੇ ਦੇ ਨਾਲ ਇਹ ਘਟਨਾਕ੍ਰਮ ਹੋਈ ਹੈ, ਉਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਮਨਾਂ ਦੇ ਵਿੱਚ ਡਰ ਵੀ ਹੋ ਜਾਂਦਾ। ਹਾਲਾਂਕਿ ਨੌਜਵਾਨ ਨੂੰ ਬਚਾ ਲਿਆ ਜਾਂਦਾ ਹੈ। ਨੌਜਵਾਨ ਇਸ ਵੇਲੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ ਤਾਂ ਜੋ ਉਸ ਨੂੰ ਪੂਰਨ ਤੌਰ ਦੇ ਉੱਤੇ ਉਸ ਦਾ ਚੈੱਕਅਪ ਕੀਤਾ ਜਾ ਸਕੇ ਤੇ ਥੋੜੀ ਬਹੁਤ ਵੀ ਸੱਟਾਂ ਜਿਹੜੀਆਂ ਲੱਗੀਆਂ ਨੇ ਉਸ ਦੇ ਉੱਤੇ ਵੀ ਜਿਹੜਾ ਹੈ ਹੋਰ ਦੇਖਭਾਲ ਕਰਕੇ ਉਸ ਨੂੰ ਵੀ ਭਰਿਆ ਜਾ ਸਕੇ। ਤੇ ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਤੁਸੀਂ ਜੁੜੇ ਰਹੋ ABC Punjab ਦੇ ਨਾਲ।